ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਹੱਸਦੇ ਵਸਦੇ ਰੱਖਣ ਜੀ। ਅੱਜ ਆਪਾਂ ਬਣਾ ਰਹੇ ਸੀਗੇ ਜੀ ਸਾਗ, ਨਿੱਕ ਸੁੱਕ ਦਾ ਸਾਗ ਅੱਜ। ਇਹ ਸੀਜ਼ਨ ਦਾ ਲਾਸਟ ਵਾਰੀ ਦਾ ਸਾਗ। ਥੋੜਾ ਥੋੜਾ ਪੱਤੇ ਪੱਤੇ ਇਕੱਠੇ ਕਰਕੇ ਬਣਾਇਆ ਹੈ ਤੇ ਇਹ ਸਵਾਦ ਵੀ ਬਹੁਤ ਬਣਦਾ ਹੁੰਦਾ ਜੀ। ਜਿਹੜਾ ਲਾਸਟ ਜੇ ਜਾ ਕੇ ਆਪਾਂ ਸਾਗ ਬਣਾਉਂਦੇ ਆ, ਵੱਧ ਸਵਾਦ ਬਣਦਾ ਹੁੰਦਾ ਉਹ। ਸਰ੍ਹੋਂ ਦੇ ਪੱਤੇ ਜਿਹੇ ਸੀਗੇ ਬਰੀਕ ਬਰੀਕ, ਕੁਛ ਆਹ ਅੱਜ ਤੋੜ ਕੇ ਰੱਖਿਆ ਜੀ, ਕੁਛ ਕੱਲ੍ਹ ਦਾ ਤੋੜਿਆ ਹੋਇਆ ਸੀ। ਸਰ੍ਹੋਂ ਦੇ ਬਰੀਕ ਬਰੀਕ ਜਿਹੇ ਪੱਤੇ ਸੀਗੇ ਜੀ, ਧਨੀਆ ਪਾ ਲਿਆ, ਮੇਥੇ ਪਾ ਲਏ, ਪਾਲਕ, ਬਾਥੂ, ਗਾਜਰਾਂ ਦੇ ਪੱਤੇ, ਨਿੱਕ ਸੁੱਕ ਸਾਰਾ ਇਕੱਠਾ ਕਰਕੇ ਅੱਜ ਸਾਗ ਬਣਾਵਾਂਗੇ ਜੀ। ਇਹ ਧੁੱਪੇ ਧਰਿਆ ਹੋਇਆ ਸੀ ਧੋ ਕੇ। ਇੱਧਰ ਆਪਣੀ ਮੇਥੀ ਸੁਕਾਉਣੀ ਧਰੀ ਹੋਈ ਸੀ, ਸੁੱਕੀ ਪਈ ਹੈ ਇਹ। ਲਸਣ ਛਿੱਲ ਲਿਆ ਜੀ ਆਪਾਂ ਸਾਗ ਦੇ ਵਿੱਚ ਪਾਉਣ ਨੂੰ, ਲਸਣ ਅਦਰਕ ਕੁੱਟ ਕੇ ਪਾ ਦਾਂਗੇ। ਇਹ ਕੱਪੜੇ ਉਤਾਰ ਲੈਨੇ ਆਪਾਂ ਤਾਰ ਤੋਂ, ਇਹਨਾਂ ਦੀਆਂ ਤਹਿਆਂ ਲਗਾ ਦਾਂਗੇ। ਸਵੇਰੇ ਤਾਂ ਬੱਦਲਵਾਈ ਹੋਈ ਪਈ ਸੀ, ਲੱਗਦਾ ਨਹੀਂ ਸੀਗਾ ਵੀ ਧੁੱਪ ਨਿਕਲੂ, ਪਰ ਦੁਪਹਿਰੇ 'ਚ ਨਿਕਲ ਆਈ ਸੀ। ਤੇ ਹੁਣ ਐਡੀਟਿੰਗ ਕਰ ਰਹੀ ਹਾਂ ਜੀ ਵੀਡੀਓ ਦੀ ਮੈਂ ਸ਼ਾਮ ਨੂੰ, ਵੀਡੀਓ ਪਾਉਣ ਦੇ ਟਾਈਮ 'ਤੇ। ਤੇ ਹੁਣ ਮੀਂਹ ਪੈ ਕੇ ਹਟਿਆ, ਸੜਾਕਾ ਜਿਹਾ ਪਿਆ ਸੀਗਾ, ਜ਼ਿਆਦਾ ਤਾਂ ਨਹੀਂ ਪਿਆ, ਥੋੜ੍ਹੀ ਜਿਹੀ ਬੱਦਲੀ ਆ ਕੇ ਸੜਾਕਾ ਜਿਹਾ ਪਾ ਕੇ ਜਦੀ ਹਟ ਗਿਆ ਜੀ। ਫਿਰ ਇਹ ਆਪਾਂ ਤਹਿਆਂ ਲਾ ਕੇ ਰੱਖ ਦਾਂਗੇ ਜੀ, ਕੱਪੜੇ ਸਾਂਭ ਲਾਂਗੇ ਅਲਮਾਰੀਆਂ 'ਚ। ਪਹਿਲਾਂ ਮੋਟੇ ਧੋ ਕੇ ਧਰ ਦਿੱਤੇ ਸੀ ਆਪਾਂ ਸਾਰੇ ਕੋਟ ਵਗੈਰਾ। ਜਿਹੜਾ ਮੀਂਹ ਪਿਆ ਪਹਿਲਾਂ, ਉਹਦੇ ਨਾਲ ਥੋੜ੍ਹੀ ਜਿਹੀ ਠੰਡ ਹੋ ਗਈ, ਦੁਬਾਰਾ ਫੇਰ ਕੱਢ ਲਏ ਜੀ। ਹੁਣ ਫੇਰ ਦੁਬਾਰਾ ਧੋ ਕੇ ਧਰਾਂਗੇ। ਮੀਂਹ ਪੈਣ ਨਾਲ ਥੋੜ੍ਹੀ ਜਿਹੀ ਸਵੇਰੇ ਸ਼ਾਮ ਠੰਡ ਜਿਹੀ ਹੋ ਗਈ ਸੀ। ਤੇ ਪੱਗਾਂ ਦੀਆਂ ਤਹਿਆਂ ਲਾ ਲਾਂਗੇ ਜੀ। ਪੱਗਾਂ ਵਗੈਰਾ ਧੋਤੀਆਂ ਸੀਗੀਆਂ ਅੱਜ, ਡੇਲੀ ਦੇ ਕੱਪੜੇ। ਮੋਟੇ ਨਹੀਂ ਧੋਤੇ ਸੀਗੇ ਪਹਿਲਾਂ, ਧੁੱਪ ਨਹੀਂ ਸੀਗੀ ਨਿਕਲੀ ਹੋਈ, ਤਾਂ ਕਰਕੇ ਆਪਾਂ ਮੋਟੇ ਨਹੀਂ ਧੋਤੇ ਅੱਜ। ਐਂ ਸੀਗਾ ਵੀ ਜੇ ਸਾਰਾ ਦਿਨ ਧੁੱਪ ਨਾ ਨਿਕਲੀ ਫਿਰ ਸੁੱਕਣੇ ਨਹੀਂ ਹੈਗੇ। ਫਿਰ ਆਪਾਂ ਦੁਪਹਿਰੇ ਬਾਅਦ ਸਾਗ ਬਣਾਉਣਾ ਸੀਗਾ ਜੀ, ਤਾਂ ਕਰਕੇ ਜ਼ਿਆਦਾ ਆਪਾਂ ਨਹੀਂ ਉਹ ਕਰੇ। ਇਹਨਾਂ ਨੂੰ ਸਾਂਭ ਲਾਂਗੇ ਤਹਿਆਂ ਲਗਾ ਕੇ ਸਾਰਿਆਂ ਨੂੰ। ਇਹਨਾਂ 'ਚ ਪ੍ਰੈਸ ਵਾਲਾ ਕੋਈ ਨਹੀਂ ਸੀਗਾ, ਘਰ ਪਾਉਣ ਵਾਲੇ ਸੀਗੇ ਜੀ, ਲੋਅਰਾਂ ਵਗੈਰਾ ਸੀਗੀਆਂ।
ਹੁਣ ਤਾਂ ਮੌਸਮ ਵਧੀਆ ਜੀ, ਨਾ ਗਰਮੀ ਹੈ ਨਾ ਠੰਡ ਹੈ। ਜ਼ਿਆਦਾ ਗਰਮੀ 'ਚ ਵੀ ਔਖਾ ਹੋ ਜਾਂਦਾ ਤੇ ਜ਼ਿਆਦਾ ਠੰਡ 'ਚ ਵੀ ਔਖਾ ਹੈ। ਇਹ ਮੌਸਮ ਜਿਹੇ 'ਚ ਵਧੀਆ ਕੰਮਕਾਰ ਹੋ ਜਾਂਦੇ ਨੇ ਸਾਰੇ। ਅੱਜ ਚੰਗੀ ਤਰ੍ਹਾਂ ਘਰ ਦੀ ਸਫਾਈ ਕਰੀਏ ਜੀ ਵਿਆਹ ਤੋਂ ਬਾਅਦ। ਪਹਿਲਾਂ ਮੀਂਹ ਪਈ ਗਿਆ 2 ਦਿਨ ਤੇ ਕੱਲ੍ਹ ਵੀ ਆਪਾਂ ਜਾਣਾ ਸੀ ਕਿਤੇ, ਪੇਕੇ ਪਿੰਡ ਭੋਗ 'ਤੇ ਗਏ ਸੀ, ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਸੀ ਤੇ ਅੱਜ ਆਪਾਂ ਘਰ ਦੀ ਸਫਾਈ ਕਰੀਏ। ਇਹ ਸਾਗ ਧਰਿਆ ਹੋਇਆ ਸੀ ਆਪਣਾ, ਥੋੜ੍ਹਾ ਜਿਹਾ ਘੋਟ ਦਿੰਦੇ ਹਾਂ ਇਹਨੂੰ ਵਿੱਚ ਦੀ ਆਪਾਂ ਤੇ ਨਾਲੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਹੋਰ ਦੇਖ ਕੇ। ਘੋਟਣ ਨਾਲ ਜਲਦੀ ਘੁਲ ਜਾਂਦਾ ਹੈ। ਅੱਜ ਕੱਲ੍ਹ ਦਾ ਸਾਗ ਤਾਂ ਵੈਸੇ ਵੀ ਜਲਦੀ ਘੁਲ ਜਾਂਦਾ ਜੀ। ਪੱਤੇ ਪੱਤੇ ਦਾ ਸਾਗ ਸੀਗਾ, ਗੰਦਲਾਂ ਦਾ ਨਹੀਂ ਸੀ, ਗੰਦਲਾਂ ਨੂੰ ਟਾਈਮ ਲੱਗਦਾ ਹੁੰਦਾ ਘੁਲਣ ਨੂੰ। ਲੇਟ ਹੀ ਧਰਿਆ ਸੀ ਆਪਾਂ, 4, 4:15 ਵਜੇ ਧਰਿਆ ਸੀਗਾ। 5:30 ਵਜੇ ਆਲਣ ਪਾਤਾ ਸੀ। ਇਹ ਆਪਾਂ ਇੱਥੇ ਥੋੜ੍ਹਾ ਜਿਹਾ ਘੋਟ ਦਾਂਗੇ ਇਹਨੂੰ 1-2 ਮਿੰਟ ਦੇਖ ਕੇ, ਨਾਲੇ ਥੋੜ੍ਹਾ ਜਿਹਾ ਪਾਣੀ ਪਾ ਕੇ ਅੱਗ ਮਚਾ ਦਾਂਗੇ, ਫਿਰ ਹੋਰ ਘੁਲ ਜੂਗਾ। ਧਾਰਾਂ ਚੋ ਕੇ ਆਵਾਂਗੇ ਜੀ। ਧਾਰਾਂ ਚੋਣ ਤੋਂ ਬਾਅਦ ਫਿਰ ਆਲਣ ਪਾਵਾਂਗੇ ਤੇ ਨਾਲ ਹੀ ਫਿਰ ਆਪਾਂ ਰੋਟੀ ਬਣਾ ਲਾਂਗੇ। ਅੱਗ ਵਧੀਆ ਮੱਚਦੀ ਹੈ ਚੁੱਲ੍ਹੇ 'ਤੇ, ਮੱਕੀ ਦੀਆਂ ਰੋਟੀਆਂ ਬਣਾ ਲਾਂਗੇ। ਚੁੱਲ੍ਹੇ ਦੀ ਰੋਟੀ ਮੱਕੀ ਦੀ ਗੈਸ ਦੀ ਰੋਟੀ ਨਾਲੋਂ ਵੱਧ ਸਵਾਦ ਹੁੰਦੀ ਹੈ ਜੀ। ਕਣਕ ਦੀ ਵੀ, ਮੱਕੀ ਦੀ, ਚੁੱਲ੍ਹੇ ਦੀ ਤਾਂ ਵੱਧ ਹੀ ਸਵਾਦ ਹੁੰਦੀ ਹੈ। ਗੈਸ 'ਤੇ ਬਣਾਈ ਮੱਕੀ ਦੀ ਰੋਟੀ ਪੋਲੀ ਜਿਹੀ ਹੋ ਜਾਂਦੀ ਹੈ। ਚੁੱਲ੍ਹੇ 'ਤੇ ਜਿੰਨੀ ਮਰਜ਼ੀ ਰਾੜ ਲੈਂਦੇ ਜੀ ਆਪਾਂ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਪਾਤਾ, 1-2 ਮਿੰਟ ਘੋਟ ਲਿਆ ਸਾਗ। ਹੁਣ ਇਹਨੂੰ ਫੇਰ ਢੱਕ ਦਾਂਗੇ ਆਪਾਂ ਤੇ ਪਾਣੀ ਉੱਪਰ ਹੀ ਰੱਖ ਦਾਂਗੇ ਗਰਮ ਹੋਣ ਲਈ। ਬਾਅਦ ਦੇ ਵਿੱਚ ਆਲਣ ਪਾ ਕੇ ਫਿਰ ਪਾਣੀ ਪਾਵਾਂਗੇ ਇਹਦੇ ਵਿੱਚ। ਹੁਣ ਹੋ ਗਿਆ ਜੀ ਆਲਣ ਪਾਉਣ ਦਾ ਟਾਈਮ। ਧਾਰਾਂ ਆਪਾਂ ਚੋ ਲਿਆਏ ਸੀ, ਦੁੱਧ ਵਗੈਰਾ ਸਾਂਭ ਆਏ, ਪੀਣ ਵਾਲੇ ਦੁੱਧ ਨੂੰ ਵੀ ਉਬਾਲੀ ਦੇ ਆਏ, ਅੰਦਰ ਆਪਾਂ ਕੰਮ ਕਰਿ ਆਏ ਜੀ, ਰਸੋਈ ਵਾਲੇ ਜਿੰਨੇ ਕੁ ਕਰਨ ਵਾਲੇ ਸੀ। ਹੁਣ ਇੱਥੇ ਆਲਣ ਪਾ ਕੇ ਰੋਟੀ ਬਣਾ ਲਾਂਗੇ। ਥੋੜ੍ਹਾ ਹੀ ਸਾਗ ਤੀ, ਥੋੜ੍ਹਾ ਹੀ ਆਲਣ ਪਊਗਾ ਜੀ ਇਹਦੇ ਵਿੱਚ, ਦੇਖ ਕੇ ਆਪਾਂ ਹਿਸਾਬ ਜੇ ਨਾਲ ਪਾ ਲਾਂਗੇ। ਮੱਕੀ ਦੇ ਆਟੇ ਦਾ ਆਪਾਂ ਆਲਣ ਪਾਉਂਦੇ ਹਾਂ ਜੀ।
ਥੋੜ੍ਹਾ ਥੋੜ੍ਹਾ ਆਟਾ ਪਾ ਕੇ ਇਹਨੂੰ ਨਾਲ ਹੁੰਦੇ ਘੋਟੀ ਚੱਲਾਂਗੇ, ਫਿਰ ਗੱਠਾਂ ਨਹੀਂ ਬਣਦੀਆਂ ਹੈਗੀਆਂ। ਜੇ ਆਪਾਂ ਇਕੱਠਾ ਹੀ ਆਟਾ ਪਾ ਕੇ ਘੋਟਦੇ ਹਾਂ, ਉਹਦੀਆਂ ਗੱਠਾਂ ਬਣ ਜਾਂਦੀਆਂ ਨੇ। ਤੇ ਸੁੱਕੇ ਆਟੇ ਦਾ ਹੀ ਆਲਣ ਪਾਉਂਦੇ ਹੁੰਦੇ ਆ ਜੀ, ਆਟਾ ਘੋਲ ਕੇ ਕਦੇ ਨਹੀਂ ਪਾਇਆ। ਅੱਗ ਘੱਟ ਮੱਚ ਰਹੀ ਸੀ ਥੱਲੇ, ਤਾਂ ਕਰਕੇ ਆਪਾਂ ਚੁੱਲ੍ਹੇ ਦੇ ਉੱਪਰ ਹੀ ਆਲਣ ਪਾ ਦਿੱਤਾ। ਜੇ ਜ਼ਿਆਦਾ ਸਾਗ ਹੁੰਦਾ ਫਿਰ ਉਹ ਜ਼ਿਆਦਾ ਬੁਲਬੁਲੇ ਜਿਹੇ ਸੜਦਾ ਜੀ, ਹੱਥ 'ਤੇ ਪੈਂਦੇ ਨੇ ਸਿੱਟੇ। ਇਹ ਥੋੜ੍ਹੇ ਸਾਗ ਕਰਕੇ ਚੁੱਲ੍ਹੇ ਦੇ ਉੱਪਰ ਹੀ ਪਾਤਾ, ਨਾਲ ਦੀ ਨਾਲ ਸੇਕ ਲੱਗੀ ਗਿਆ ਜੀ ਸਾਗ ਨੂੰ। ਚੰਗੀ ਤਰ੍ਹਾਂ ਘੋਟ ਦਾਂਗੇ ਇਹਨੂੰ ਆਪਾਂ, ਕੋਈ ਗੱਠ ਨਾ ਬਣੇ ਆਟੇ ਦੀ। ਅੱਜ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਪਾਈਆਂ ਸੀ, ਹਰੀਆਂ ਨਹੀਂ ਹੈਗੀਆਂ ਸੀ। ਮੰਗਾਉਣੀਆਂ ਭੁੱਲ ਗਈ ਸੀ ਹਰੀਆਂ, ਯਾਦ ਨਹੀਂ ਰਹੀਆਂ ਅੱਜ। ਥੋੜ੍ਹਾ ਜਿਹਾ ਆਟਾ ਆਪਾਂ ਹੋਰ ਪਾ ਦਾਂਗੇ। ਤਿੰਨ ਵਾਰੀ ਥੋੜ੍ਹਾ ਥੋੜ੍ਹਾ ਪਾ ਲਿਆ ਸੀਗਾ ਆਪਾਂ। ਇਸ ਟਾਈਮ 'ਤੇ ਇੱਥੇ ਬੱਦਲ ਜਿਹਾ ਹੁੰਦਾ ਜਾਂਦਾ ਸੀਗਾ ਜਦੋਂ ਆਪਾਂ ਰੋਟੀ ਬਣਾ ਰਹੇ ਸੀ, ਉਦੋਂ ਮੀਂਹ ਦਾ ਸੜਾਕਾ ਜਿਹਾ ਪੈ ਗਿਆ ਸੀ ਇੱਕ। ਆਲਣ ਪਾਉਣ ਤੋਂ ਬਾਅਦ ਰੋਟੀ ਬਣਾਈ ਸੀ ਆਪਾਂ। ਤੇ ਕੌਲੇ 'ਚ ਗਰਮ ਪਾਣੀ ਪਿਆ ਆਪਣਾ, ਆਲਣ ਪਾ ਕੇ ਚੰਗੀ ਤਰ੍ਹਾਂ ਘੋਟ ਕੇ ਫਿਰ ਪਾਣੀ ਪਾ ਦਾਂਗੇ ਵਿੱਚ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਸਪੋਰਟ ਵੱਧ ਤੋਂ ਵੱਧ ਕਰਿਆ ਕਰੋ ਜੀ। ਹੋਰ ਆਟਾ ਨਹੀਂ ਪਾਉਂਦੇ ਆਪਾਂ, ਜਿੰਨਾ ਕੁ ਜ਼ਰੂਰਤ ਸੀ ਉਨਾ ਕੁ ਪਾ ਲਿਆ ਜੀ ਆਪਾਂ। ਇਹਦੀ ਕੋਈ ਗਿਣਤੀ ਮਿਣਤੀ ਨਹੀਂ ਹੁੰਦੀ ਜੀ, ਅੰਦਾਜ਼ੇ ਨਾਲ ਹੀ ਪਾਇਆ ਜਾਂਦਾ ਆਟਾ। ਜਦੋਂ ਬਿਲਕੁਲ ਘੁਲ ਜਾਂਦਾ ਹੈ ਸਾਗ, ਉਨਾ ਕੁ ਆਟਾ ਆਪਾਂ ਦੇਖ ਕੇ ਹਿਸਾਬ ਨਾਲ ਪਾ ਲੈਂਦੇ ਹਾਂ। ਤੇ ਆਲਣ ਪਾਉਣ ਤੋਂ ਬਾਅਦ ਪਾਣੀ ਪਾ ਕੇ ਆਪਾਂ 10-15 ਮਿੰਟਾਂ ਮਿੱਠੀ ਜਿਹੀ ਅੱਗ ਦੇ ਉੱਤੇ ਹੀ ਰੱਖਾਂਗੇ ਸਾਗ ਨੂੰ। ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਜੇ ਘੱਟ ਸੇਕ ਲਵਾਵਾਂਗੇ ਫਿਰ ਆਟੇ ਦਾ ਕੱਚਾ ਜਿਹਾ ਰਹਿ ਜਾਂਦਾ ਜੀ, ਕੱਚਾ ਟੇਸਟ ਆਈ ਜਾਂਦਾ ਆਟੇ ਦਾ, ਉਹ ਨਹੀਂ ਵਧੀਆ ਬਣਦਾ।
ਬਹੁਤ ਸਵਾਦ ਸਾਗ ਬਣਿਆ ਜੀ। ਇੱਕ ਆਉਂਦਾ ਸਾਗ ਸਵਾਦ ਵੱਧ ਬਣਦਾ ਹੁੰਦਾ ਜੀ, ਇੱਕ ਜਾਂਦਾ ਵੱਧ ਬਣਦਾ ਹੁੰਦਾ। ਸਿਆਲ 'ਚ ਵੀ ਟੇਸਟੀ ਬਣਦਾ, ਵੈਸੇ ਇਹ ਆਉਂਦਾ ਜਾਂਦਾ ਸਾਗ ਵੱਧ ਸਵਾਦ ਬਣ ਜਾਂਦਾ ਜੀ। ਥੋੜ੍ਹਾ ਹੁੰਦਾ ਨਾ ਕੱਚਾ ਕੱਚਾ ਜਿਹਾ। ਇਹ ਪਾਣੀ ਪਾ ਦਾਂਗੇ ਆਪਾਂ ਸਾਰੇ। ਤੇ ਕੜਛੀ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਸਾਗ ਨੂੰ, ਫਿਰ ਢੱਕ ਕੇ ਰੱਖ ਦਾਂਗੇ। ਤੇ ਇੱਧਰ ਆਪਾਂ ਕੋਸੇ ਜਿਹੇ ਪਾਣੀ ਨਾਲ ਆਟਾ ਗੁੰਨ ਕੇ ਰੱਖ ਲਾਂਗੇ। ਇੱਥੇ ਕੱਖ ਵੀ ਪਾਏ ਸੀਗੇ, ਆਲਣ ਪਾ ਕੇ ਮੈਂ ਸਾਗ ਨੂੰ ਸੇਕ ਦੇ ਉੱਤੇ ਧਰ ਕੇ ਕੱਖ ਪਾਉਣ ਚਲੀ ਗਈ ਸੀ ਮੱਝਾਂ ਨੂੰ। ਕੱਖ ਪਾ ਕੇ ਆ ਕੇ ਫੇਰ ਰੋਟੀ ਬਣਾਈ ਸੀ। ਓਨੇ ਟਾਈਮ ਦੇ ਵਿੱਚ 15-20 ਮਿੰਟ ਸੇਕ ਲੱਗ ਗਿਆ ਸੀਗਾ ਸਾਗ ਨੂੰ। ਹੁਣ ਆਪਾਂ ਆਟਾ ਗੁੰਨ ਲਿਆ ਸੀਗਾ ਜੀ, ਰੋਟੀ ਬਣਾ ਲਾਂਗੇ। ਥੋੜ੍ਹਾ ਜਿਹਾ ਕਣਕ ਦਾ ਪਾਇਆ ਤੇ ਬਾਕੀ ਮੱਕੀ ਦਾ ਸੀਗਾ। ਜਦ ਸਾਗ ਬਣਾਉਂਦੇ ਆ ਚੁੱਲ੍ਹੇ 'ਤੇ, ਫਿਰ ਤਾਂ ਅੱਗ ਵਧੀਆ ਹੋਈ ਹੁੰਦੀ ਹੈ ਜੀ ਕੋਲਿਆਂ ਦੀ, ਤੇ ਰੋਟੀਆਂ ਰੜਦੀਆਂ ਵੀ ਬਹੁਤ ਵਧੀਆ ਨੇ ਚੁੱਲ੍ਹੇ 'ਤੇ, ਬਣ ਵੀ ਫਟਾਫਟ ਜਾਂਦੀਆਂ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਰੋਟੀ ਬਣਾਉਣ ਨੂੰ। ਚੀਜ਼ ਤਾਂ ਜਲਦੀ ਬਣ ਜਾਂਦੀ ਹੈ ਜੀ ਚੁੱਲ੍ਹੇ 'ਤੇ ਅੱਗ ਮੱਚਦੀ ਹੋਵੇ। ਕਈ ਵਾਰੀ ਆਪਾਂ ਘੋਲ ਹੀ ਕਰ ਜਾਂਦੇ ਜੀ, ਬਸ ਐਂ ਹੁੰਦਾ ਵੀ ਦਾਲ ਪਾਣੀ ਥੋੜ੍ਹਾ ਜਿਹਾ ਬਣਾਉਣਾ, ਥੋੜ੍ਹੀ ਜਿਹੀ ਰੋਟੀ ਤਾਂ ਗੈਸ 'ਤੇ ਬਣਾ ਲੈਂਦੇ ਅੰਦਰ। ਮੱਕੀ ਦੀਆਂ ਰੋਟੀਆਂ ਤਾਂ ਚੁੱਲ੍ਹੇ ਦੀਆਂ ਹੀ ਸਵਾਦ ਲੱਗਦੀਆਂ ਨੇ ਤੇ ਸਾਗ ਵੀ ਚੁੱਲ੍ਹੇ ਦਾ ਬਣਿਆ ਸਵਾਦ ਲੱਗਦਾ। ਕੁੱਕਰ ਵਗੈਰਾ 'ਚ ਕਦੇ ਨਹੀਂ ਬਣਾਇਆ ਜੀ ਸਾਗ ਮੈਂ। ਦਾਲ ਸਬਜ਼ੀ ਵੀ ਨਹੀਂ ਬਣਾਉਂਦੀ ਕੁੱਕਰ 'ਚ, ਖੁੱਲ੍ਹੇ ਮੂੰਹ ਵਾਲੇ ਭਾਂਡੇ ਦੇ ਵਿੱਚ ਹੀ ਬਣਾਉਂਦੀ ਹਾਂ ਜੀ। ਕੁੱਕਰ ਦੀ ਸਵਾਦ ਨਹੀਂ ਲੱਗਦੀ ਹੈਗੀ। ਇੱਕ ਛੋਲੇ ਉਬਾਲਦੇ ਹੁੰਦੇ ਆਪਾਂ ਕੁੱਕਰ 'ਚ, ਇੱਕ ਆਲੂ ਉਬਾਲ ਲੈਂਦੇ ਹੁੰਦੇ ਹਾਂ ਜੀ। ਹੋਰ ਕੁੱਕਰ 'ਚ ਆਪਾਂ ਕੋਈ ਦਾਲ ਪਾਣੀ ਨਹੀਂ ਬਣਾਉਂਦੇ। ਇੱਥੇ ਖੁਰਚਣਾ ਲਿਆਉਣਾ ਭੁੱਲ ਗਈ ਸੀਗੀ ਜੀ ਅੰਦਰੋਂ, ਤੇ ਆਪਾਂ ਇਹ ਕਰਦ ਨਾਲ ਹੀ ਥੱਲ ਲਈਆਂ ਨੇ ਰੋਟੀਆਂ।
ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ ਜੀ ਆਪਾਂ ਤੇ ਗਰਮ ਗਰਮ ਖਾ ਲਾਂਗੇ ਸਾਗ ਨਾਲ। ਮੂਲੀ ਵਗੈਰਾ ਹੁਣ ਨਹੀਂ ਹੈਗੀ ਜੀ, ਪੱਕ ਗਈਆਂ ਸਾਰੀਆਂ। ਕੱਚੀਆਂ ਜਿਹੀਆਂ ਮੂਲੀਆਂ ਵਧੀਆ ਲੱਗਦੀਆਂ ਨੇ। ਇੱਥੇ ਅਸੀਂ ਬੱਦਲ ਦੀ ਗੱਲ ਕਰ ਰਹੇ ਸੀ, ਬੱਦਲ ਹੋ ਰਿਹਾ ਸੀ ਤੇ ਗੱਲਾਂ ਕਰਦੇ ਕਰਦੇ ਬਸ ਮੀਂਹ ਦਾ ਸੜਾਕਾ ਜਿਹਾ ਆ ਗਿਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਚੰਗੀ ਤਰ੍ਹਾਂ ਦੋਨੇ ਸਾਈਡਾਂ ਸੇਕ ਲੈਂਦੇ ਹਾਂ ਰੋਟੀ ਦੇ ਚੁੱਲ੍ਹੇ ਦੇ ਵਿੱਚ। ਗੈਸ 'ਤੇ ਉਹ ਜਿਹੀ ਰੋਟੀ ਨਹੀਂ ਰੜਦੀ ਜਿਹੀ ਚੁੱਲ੍ਹੇ 'ਚ ਜਿੰਨੀ ਵਧੀਆ ਰੜਦੀ ਹੈ। ਅੱਧਾ ਆਟਾ ਆਪਾਂ ਗੁੰਨ ਕੇ ਐਂ ਰੱਖ ਲਿਆ ਸੀ, ਮਲਿਆ ਨਹੀਂ ਹੈਗਾ ਉਹ। ਅੱਧੇ ਨੂੰ ਮਲ ਕੇ ਰੋਟੀ ਬਣਾਉਣ ਲੱਗ ਗਏ ਸੀ, ਉਹਨੂੰ ਫੇਰ ਬਾਅਦ ਦੇ ਵਿੱਚ ਮਲ ਲਾਂਗੇ ਆਪਾਂ। ਹੁਣ ਤਾਂ ਜ਼ਿਆਦਾ ਗਰਮ ਪਾਣੀ ਦੀ ਵੀ ਰੋਟੀ ਬਣਾਉਣ ਨੂੰ ਜ਼ਰੂਰਤ ਨਹੀਂ ਪੈਂਦੀ ਜੀ। ਕੋਸੇ ਜਿਹੇ ਪਾਣੀ ਨਾਲ ਹੀ ਗੁੰਨ ਲਿਆ ਸੀ ਆਟਾ ਆਪਾਂ। ਵਧੀਆ ਜੁੜਦੀ ਹੈ ਰੋਟੀ। ਜ਼ਿਆਦਾ ਠੰਡ ਦੇ ਵਿੱਚ ਜ਼ਿਆਦਾ ਗਰਮ ਨਾਲ ਗੁੰਨਣਾ ਪੈਂਦਾ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।